ਦੀਆਂ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਇੰਪੋਰਟੈਂਟ ਪ੍ਰੈਸ ਭਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਅੱਜ ਪੰਜਾਬ ਕੈਬਨਿਟ ਦੀ ਕ अहम ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਨੂੰ ਲੈ ਕੇ ਫੈਸਲੇ ਹੋਏ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਰੋਜ਼ਗਾਰ ਦੇਣਾਗਾ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਕਿਵੇਂ ਅਸੀਂ ਪੰਜਾਬ ਸਰਕਾਰ ਦੇ ਅੰਦਰ ਲਿਆ ਕੇ ਸੇਵਾਮਾ ਦੇ ਖੇਤਰ ਚ ਕੰਮ ਤੇ ਲਾਉਣਾਗਾ ਉਸ ਨੂੰ ਲੈ ਕੇ ਪੰਜਾਬ ਦੇ ਜੋ ਐਨ ਆਰ ਆਈ ਭਰਾ ਵਿਦੇਸ਼ਾਂ ਚ ਰਹਿੰਦੇ ਨੇ ਉਹਨਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਸਪੋਰਟਸ ਰੂਲ ਲੈ ਕੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਨੂੰ ਲੈ ਕੇ ਬਹੁਤ ਸਾਰੇ ਅਹਿਮ ਫੈਸਲੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਲੈ ਗਏ ਕਾਫੀ ਲੰਬੇ ਅਰਸੇ ਤੋਂ ਪੰਜਾਬ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਸੀ ਇਸ ਕਰਕੇ ਏਜੰਡੇ ਕਾਫੀ ਸੀ ਇਸ ਗੱਲ ਕਰਕੇ ਮੀਟਿੰਗ ਜਿਹੜੀ ਆ ਬਹੁਤ ਲੰਬੀ ਚੱਲੀ ਆ ਬਹੁਤ ਸਾਰੇ ਡਿਪਾਰਟਮੈਂਟਾਂ ਦੀਆਂ ਐਨੂਅਲ ਰਿਪੋਰਟਾਂ ਸਾਲਾਨਾ ਰਿਪੋਰਟਾਂ ਕਾਫੀ ਲੰਬੀਆਂ ਹੁੰਦੀਆਂ ਨੇ ਇਸ ਗੱਲ ਕਰਕੇ ਉਹ ਸਾਰੀਆਂ ਰਿਪੋਰਟਾਂ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਟੇਬਲ ਹੋਈਆਂ ਜਿਨ੍ਹਾਂ ਉੱਤੇ ਵਿਚਾਰ ਵਟਾਂਦਰਾ ਹੋਇਆ ਜਿਨ੍ਹਾਂ ਨੂੰ ਪਾਸ ਕੀਤਾ ਗਿਆ ਮੈਂ ਸਭ ਤੋਂ ਪਹਿਲਾਂ ਇਸ ਬੁੱਦੇ ਤੇ ਆਉਣਾ ਕਿ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅਸੀਂ ਸਪੈਸ਼ਲ ਸੈਸ਼ਨ ਜਿਹੜਾ ਇਸੇ ਮਹੀਨੇ 24 ਤੇ 25 ਤਰੀਕ ਨੂੰ 24 ਤੇ 25 ਫਰਵਰੀ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆਗਾ ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ ਕੁਝ ਸਰਦਾਨੇ ਕੰਮਕਾਰ ਪੈਂਡਿੰਗ ਪੈ ਸੀਗੇ ਸੋ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਲੇਗੇ ਜਿਹੜਾ ਪੈਂਡਿੰਗ ਸੰਵਧਾਨਿਕ ਕੰਮਕਾਰ ਆ ਪੰਜਾਬ ਸਰਕਾਰ ਦਾ ਉਹ ਪਾਸ ਕੀਤਾ ਜਾਊਗਾ ਸੋ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾਗਾ ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਧਾਨਿਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਈ ਆ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਉਸ ਸਮੇ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ਗਾਰ ਲੋਕਾਂ ਨੂੰ ਦੇਣ ਵੱਲ ਵੱਧ ਰਿਹਾ ਹੁਣ ਤੱਕ ਲਗਭਗ 50000 ਤੋਂ ਉੱਪਰ ਪੋਸਟਾਂ ਸਰਕਾਰ ਪੂਰੇ ਪੌਣੇ 3 ਸਾਲ ਦੇ ਸਮੇਂ ਦੇ ਦੌਰਾਨ 50000 ਲਗਭਗ 50000 ਪੋਸਟਾਂ ਅਸੀਂ ਪੰਜਾਬ ਦੀਆਂ ਭਰ ਚੁੱਕੇ ਹਾਂ ਜਿਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ ਉਹ ਆ ਕੇ ਆਪਣੀਆਂ ਸਾਡੀ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇਗੇ 50000 ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ ਉਸੇ ਕੜੀ ਦੇ ਤਹਿਰ ਉਸੇ ਲੜੀ ਦੇ ਤਹਿਤ ਲਗਾਤਾਰੇ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ ਨੌਜਵਾਨ ਜਿਹੜੇ ਨੇਗੇ ਉਹ ਆਪਣੀਆਂ ਸੇਵਾਵਾਂ ਦੇ ਦੇ ਸਕਣ ਇਸੇ ਤਰ੍ਹਾਂ ਕੁਝ ਪੋਸਟਾਂ ਜਿਹੜੀਆਂ ਸੀਗੀਆਂ ਉਹ ਰਾਜਪਾਲ ਜੀ ਦੇ ਆਫਿਸ ਦੇ ਅੰਦਰ ਮਨਜੋ ਗਵਰਨਰ ਸਾਹਿਬ ਦੇ ਆਫਿਸ ਦੇ ਅੰਦਰ ਉਥੇ ਅਸੀਂ ਲਗਭਗ ਪ ਤਿੰਨ ਪੋਸਟਾਂ ਦੀ ਸਥਾਪਨਾ ਕੀਤੀ ਆ ਇਸ ਤੋਂ ਬਿਨਾ ਪੰਜਾਬ ਰਾਜ ਪੰਜਾਬ ਰਾਜ ਕਾਨੂੰਨੀ ਸੇਵਾਮਾਂ ਅਥਾਰਟੀ ਲੀਗਲ ਅਥਾਰਟੀ ਜਿਹੜੀ ਆ ਉਹਦੇ ਅੰਦਰ 22 ਪੋਸਟਾਂ ਪ੍ਰੋਸੈਸ ਸਰਵਰ ਦੀਆਂ ਜਿਹੜੇ ਸੰਮਨ ਮੰਨਣ ਦਾ ਕੰਮ ਕਰਦੇ ਨੇ ਕਿ 22 ਪੋਸਟਾਂ ਦੀ ਸਥਾਪਨਾ ਕੀਤੀ ਆ ਇਸੇ ਤਰੀਕੇ ਯੁਵਕ ਸਭਾ ਮਾ ਡਿਪਾਰਟਮੈਂਟ ਦੇ ਵਿੱਚ ਤਿੰਨ ਪੋਸਟਾਂ ਦੀ ਮਲੇੜ ਕੋਲ ਸਥਾਪਨਾ ਹੋਈ ਆ ਇਸ ਤਵੇ ਨਾਲ ਇੱਕ ਅਹਿਮ ਫੈਸਲਾ ਲੈਂਦਿਆ ਕਿਉਂਕਿ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਪੰਜਾਬ ਦੇ ਨੌਜਵਾਨਾਂ ਨੂੰ 올림픽ਸ ਦੇ ਅੰਦਰ ਏਸ਼ੀਅਨ ਗੇਮ ਦੇ ਅੰਦਰ ਖੇਡਣ ਲਈ ਅਸੀਂ ਪਹਿਲਾਂ ਹੀ ਪਾਲਿਸੀ ਬਣਾਈ ਆਗੀ ਸੋ ਉਸੇ ਦੇ ਤਹਿਤ ਅਸੀਂ ਪੰਜਾਬ ਦੇ ਅੰਦਰ 13 13 ਡਾਕਟਰ ਭਰਤੀ ਕਰਨ ਜਾ ਰਹੇ ਹਾਂ ਜਿਹੜੇ ਸਪੈਸ਼ਲੀ ਜਿਹੜੇ ਮੈਂ ਸਮਝਦਾ ਸਪੋਰਟਸ ਇੰਦਰੀ ਦਾ ਸਬੰਧਤ ਹੋਣਗੇ ਜਿਹੜੇ ਸਾਡੇ ਬੱਚੇ ਖੇਡਦੇ ਨੇਗੇ ਜਦੋਂ ਖੇਡਾਂ ਦੇ ਦੌਰਾਨ ਉਹਨਾਂ ਨੂੰ ਕੋਈ ਸੱਟ ਲੱਗ ਜਾਂਦੀ ਆ ਕੋਈ ਉਹਨਾਂ ਨੂੰ ਇੰਜਰੀ ਆ ਜਾਂਦੀ ਆ ਕੋਈ ਉਹਨਾਂ ਨੂੰ ਮੈਡੀਕਲੀ ਪ੍ਰੋਬਲਮ ਆ ਜਾਂਦੀ ਆ ਤਾਂ ਸਪੈਸ਼ਲ ਜਿਹੜੇ ਅਸੀਂ ਸਪੋਰਟਸ ਦੇ ਖੇਤਰ ਦੇ ਅੰਦਰ 13 ਸਪੈਸ਼ਲ ਸਪੋਰਟਸ ਦਾ ਸਬੰਧਤ ਡਾਕਟਰਾਂ ਦੀ ਭਰਤੀ ਕਰਨ ਜਾ ਰਹੇ ਹਾਂ ਇਹ ਇੱਕ ਅਹਿਮ ਫੈਸਲਾਗਾ ਪਹਿਲਾਂ ਹੀ ਆਲਰੇਡੀ ਜਿਹੜਾ ਅਸੀਂ ਡਾਇਰੈਕਟਰ ਸਪੋਰਟਸ ਮੈਡੀਸਨ ਬਣਾ ਚੁੱਕੇ ਆ ਸੋ ਇਹ 13 ਪੋਸਟਾਂ ਦੀ ਸਥਾਪਨਾ ਅੱਜ ਹੋਈ ਆ ਇਸ ਤੋਂ ਬਿਨਾ ਡਰਾਈਵਰ ਆਪਕਾਰੀ ਤੇ ਕਰ ਵਿਭਾਗ ਐਕਸਾਈਜਨ ਟੈਕਸੇਸ਼ਨ ਡਿਪਾਰਟਮੈਂਟ ਦੇ ਅੰਦਰ 53 ਪੋਸਟਾਂ ਜਿਹੜੀਆਂ ਉਹ ਡਰਾਈਵਰਾਂ ਦੀਆਂ ਉਹ ਅਸੀਂ ਬੜੀ ਜਲਦੀ ਭਰਨ ਜਾ ਰਹੇ ਆ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ 822 ਪੋਸਟਾਂ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਵਲਾਈ ਯਾਨੀ ਕਿ ਸਾਡੇ ਹੈਲਥ ਸੈਕਟਰ ਦੇ ਅੰਦਰ ਸਾਡੇ ਸਿਹਤ ਖੇਤਰ ਦੇ ਅੰਦਰ ਅਸੀਂ ਲੈਬ ਟੈਕਨੀਸ਼ੀਅਨ ਦੀਆਂ 119 ਪੋਸਟਾਂ ਸਟਾਫ ਨਰਸ ਦੀਆਂ 311 ਪੋਸਟਾਂ ਇਸੇ ਤਰੀਕੇ ਮਲਟੀ ਪਰਪਸ ਹੈਲਥ ਵਰਕਰਸ ਦੀਆਂ 112 ਪੋਸਟਾਂ ਮਲਟੀ ਪਰਪਸ ਹੈਲਥ ਵਰਕ ਮੇਲ 270 ਪੋਸਟਾਂ ਕੁੱਲ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਸਭਾਵਾਂ ਦੇ ਅੰਦਰ ਭਰਤੀ ਕਰਨ ਜਾ ਰਹੇ ਆ ਤਾਂ ਕਿ ਸਾਡੀਆਂ ਸਿਹਤ ਸਭਾਵਾਂ ਜਿਹੜੀਆਂ ਨੇ ਹੋਰ ਬਿਹਤਰ ਹੋ ਸਕਣ 822 823 ਬਾਤ ਕਰੀਏ ਕਰ 822 ਟੋਟਲ ਪੋਸਟਾਂ ਜਿਹੜੀਆਂ ਇੱਥੇ ਇਹਨਾਂ ਦੀ ਸਥਾਪਨਾ ਹੋਈ ਆ ਇਸ ਤੋਂ ਬਿਨਾ ਜਿਹੜਾ ਸਾਡੇ ਪੰਜਾਬ ਦੇ ਅੰਦਰ ਸਾਡੇ ਟੀਚਰ ਨੇ ਜਿਹੜੇ ਸਾਡੇ ਮੈਸਬੰਦ ਸਪੋਰਟਸ ਨਾਲ ਸੰਬੰਧਿਤ ਟੀਚਰ ਨੇਗੇ ਜਿਨ੍ਹਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਆਗੇ ਉਹ ਵੱਖ-ਵੱਖ ਡਿਪਾਰਟਮੈਂਟਾਂ ਤਹਿਤ ਅਸੀਂ 2000 ਉਹ ਵੀ ਭਰਤੀ ਕਰਨ ਜਾ ਰਹੇ ਹਾਂ ਇਸ ਤੋਂ ਬਿਨਾ ਮੈਡੀਕਲ ਤੇ ਸਿੱਖਿਆ ਦੇ ਖੇਤਰ ਖੋਜ ਦੇ ਖੇਤਰ ਦੇ ਅੰਦਰ ਉੱਥੇ ਵੀ ਅਸੀਂ ਲਗਭਗ 99 ਪੋਸਟਾਂ ਜਿਹੜੀਆਂ ਸਪੈਸ਼ਲਿਸਟ ਰੈਜ਼ੀਡੈਂਟ ਡਾਕਟਰ ਨੇ ਉਹਨਾਂ ਦੀ ਭਰਤੀ ਕਰਨ ਜਾ ਰਹੇ ਆ ਕੁੱਲ ਮੈਂ ਸਮਝਦਾਗਾ ਅੱਜ 3000 ਤੋਂ ਉੱਪਰ ਪੋਸਟਾਂ ਦੀ ਰਚਨਾ ਜਿਹੜੀ ਆ ਇਸ ਪੰਜਾਬ ਦੀ ਕੈਬਨਿਟ ਨੇ ਕੀਤੀ ਆ ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਪੰਜਾਬ ਦੇ ਅੰਦਰ ਰਹਿ ਕੇ ਆਪਣੀਆਂ ਸੇਵਾਵਾਂ ਦੇ ਸਕਣ ਇਸ ਤੋਂ ਬਿਨ ਇੱਕ अहम ਫੈਸਲਾ ਲੈਂਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਜੂਬ ਮੁੱਖ ਮੰਤਰੀ ਸਾਹਿਬ ਨੇ ਕਿਉਂਕਿ ਬਹੁਤ ਸਾਰੇ ਪ੍ਰਵਾਸੀ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਫੋਰਨ ਦੇ ਅੰਦਰ ਜਾ ਕੇ ਬਾਹਰਲੇ ਦੇਸ਼ਾਂ ਦੇ ਅੰਦਰ ਜਾ ਕੇ ਆਪਣੀਆਂ ਸਬਾਵਾਂ ਨਿਭਾ ਰਹੇ ਉੱਤੇ ਆਪਣਾ ਕੰਮ ਕਰ ਰਹੇ ਨੇਗੇ ਉਹਨਾਂ ਦੇ ਬਹੁਤ ਸਾਰੇ ਡਿਸਪਿਊਟ ਜਿਹੜੇ ਨੇਗੇ ਉਹ ਪੰਜਾਬ 'ਚ ਪੈਦਾ ਹੋ ਜਾਂਦੇ ਸੀਗੇ ਉਹਨਾਂ ਨੂੰ ਜਿੱਠਣ ਦੇ ਲਈ ਅਸੀਂ ਸਪੈਸ਼ਲ ਪੋਸਟਾਂ ਦਾ ਸਪੈਸ਼ਲ ਜਿਹੜੀਆਂ ਅਦਾਲਤਾਂ ਦਾ ਗਠਨ ਕੀਤਾਗਾ ਪੰਜਾਬ ਦੇ ਅੰਦਰ ਸਪੈਸ਼ਲ ਅਦਾਲਤਾਂ ਦਾ ਗਠਨ ਹੋਇਆ ਜਿਹਦੇ ਨਾਲ ਐਨ ਆਰ ਆਈ ਦੇ ਮਾਮਲੇ ਜਿਹੜੇ ਨੇਗੇ ਉਹਨਾਂ ਨੂੰ ਨਿਪਟਾਰਾ ਦੇ ਅੰਦਰ ਬੜੀ ਤੇਜ਼ੀ ਆਊਗੀ ਪੰਜਾਬ ਦੇ ਅੰਦਰ ਅਸੀਂ 6 ਅਦਾਲਤਾਂ ਬਣਾ ਰਹਾਂਗੇ ਜਿਹੜੀਆਂ ਸੁਪੀਰੀਅਰ ਜੁਡੀਸ਼ੀਅਲ ਹੋਣਗੀਆਂ ਯਾਨੀ ਕਿ ਐਡੀਸ਼ਨ ਸੈਸ਼ਨ ਦੇ ਲੈਵਲ ਦੀਆਂ ਅਸੀਂ ਕੋਰਟਾਂ ਸਥਾਪਿਤ ਕਰ ਰਹੇ ਹਾਂ ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਐਨ ਆਰ ਆਈ ਨਗੇ ਉਹਨਾਂ ਦੇ ਮਾਮਲਿਆਂ ਤੇ ਵਿਚਾਰ ਹੋਊਗਾ ਉਹਨਾਂ ਦੇ ਮਾਮਲਿਆਂ ਨੂੰ ਸਪੀਡੀ ਯਾਨੀ ਬੜੀ ਤੇਜ਼ੀ ਦੇ ਨਾਲ ਉਹਨਾਂ ਦਾ ਫੈਸਲਾ ਹੋਊਗਾ ਔਰ ਇਸ ਤੋਂ ਬਿਨਾਂ ਤਿੰਨ ਚਾਰ ਜਿਹੜੀਆਂ ਕੋਰਟਾਂ ਲਗੀਆਂ ਉਹ ਐਡੀਸ਼ਨਲ ਸੈਸ਼ਨ ਜੱਜ ਦੀਆਂ ਬਣਾ ਰਹੇ ਹਾਂਗੇ ਤਿੰਨ ਕੋਰਟਾਂ ਜਿਹੜੀਆਂ ਲਗੀਆਂ ਉਹ ਜੂਨੀਅਰ ਸਬ ਜੱਜ ਦੀਆਂ ਯਾਨੀ ਕਿ ਲੋਅਰ ਜੁਡੀਸ਼ਰੀ ਦੀਆਂ ਬਣਾ ਰਿਹਾ ਤਾਂ ਕਿ ਉੱਥੇ ਫੈਸਲੇ ਜਲਦੀ ਤੇਜ਼ੀ ਨਾਲ ਹੋ ਸਕਣ ਔਰ ਕੋਲ ਇਹਦੇ ਲਈ ਜਿਹੜਾ ਉਹਨਾਂ ਦਾ ਲਾਲ ਦਾ ਸਟਾਫ ਆ 21 ਪੋਸਟਾਂ ਸਬਜਟ ਜੂਨੀਅਰ ਡਿਵੀਜ਼ਨ ਦੇ ਲਈ ਔਰ ਲਗਭਗ 40 ਪੋਸਟਾਂ ਜਿਹੜੀਆਂ ਲਗੀਆਂ ਉਹ ਐਡੀਸ਼ਨ ਸੈਸ਼ਨ ਜਦ ਦੇ ਲਈ ਜਿਹਦੇ ਵਿੱਚ ਅਸੀਂ ਸਪੈਸੀਫਿਕਲੀ ਜੇ ਮੈਂ ਗੱਲ ਕਰਾਂ ਜਲੰਧਰ ਹੁਸ਼ਿਆਰਪੁਰ ਕਪੂਰਥਲਾ ਐਸਬੀਐਸ ਨਗਰ ਇਹਨਾਂ ਦੇ ਵਿੱਚ ਅਸੀਂ ਇੱਕ ਇੱਕ ਜਿਹੜੀ ਸਪੈਸ਼ਲ ਕੋਰਟ ਆ ਉਹ ਐਨਆਰਆਈ ਦੀ ਬਣਾਈ ਆ ਤਾਂ ਕਿ ਐਨਆਰਏ ਦੇ ਮਾਮਲੇ ਜਿਹੜੇ ਨੇਗੇ ਇਹ ਇੱਥੇ ਹੀ ਹੱਲ ਹੋ ਸਕਣ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਨਹੀਂ ਤਾਂ ਦੂਸਰੀਆਂ ਅਦਾਲਤਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ ਪਰ ਇਹ ਚਾਰ ਕੋਰਟਾਂ ਜਿਹੜੀਆਂ ਅਸੀਂ ਐਡੀਸ਼ਨ ਸੈਸ਼ਨ ਦੇ ਲੈਵਲ ਦੀਆਂ ਔਰ ਜੁੜੀਆਂ ਜਿਹੜੇ ਹੈਗੇ ਨੇਗੇ ਸਰਦਕੀਆਂ ਉਹ ਵੀ ਪੰਜਾਬ ਦੇ ਅੰਦਰ ਸਥਾਪਨਾ ਕੀਤੀ ਹੈ ਤਾਂ ਕਿ ਬੜੇ ਅچھے ਤਰੀਕੇ ਦੇ ਨਾਲ ਬੜੀ ਤੇਜ਼ੀ ਦੇ ਨਾਲ ਜਿਹੜਾ ਇਹਨਾਂ ਦਾ ਫੈਸਲਾ ਹੋ ਸਕੇ ਇਹ ਵੀ ਇੱਕ ਬਹੁਤ ਵੱਡਾ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਮਸਲਾ ਸੀਗਾ ਉਹਦਾ ਵੀ ਅੱਜ ਹੱਲ ਹੋਇਆਗਾ ਇਸ ਤੋਂ ਬਿਨਾ ਪੰਜਾਬ ਦੇ ਜਿਹੜੇ ਡਾਕਟਰ ਸੀਗੇ ਉਹਨਾਂ ਦਾ ਮੈਡੀਕਲ ਐਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਸਕੀਮ ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ ਉਹਨੂੰ ਵੀ ਅੱਜ ਕੈਬਨਟ ਦੇ ਮਨਜ਼ੂਰੀ ਦਿੱਤੀ ਆ ਪਿੱਛੇ ਅਸੀਂ ਵਧਾਈ ਸੀਗੀ ਅੱਜ ਕੈਬਨਟ ਨੇ ਉਹਨੂੰ ਪਾਸ ਕੀਤਾ ਕੈਬਨਟ ਦਾ ਮੈਮੋਰੰਡਮ ਆਇਆ ਸੀ ਉਹਨੂੰ ਲਾਗ ਵੀ ਮੈਸਾਬੰਦ ਅੱਜ ਪੰਜਾਬ ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ ਉਹਨਾਂ ਦਾ ਵੀ ਕਾਫੀ ਜਿਹੜਾ ਸੈੰਦਰੀ ਦੇ ਵਿੱਚ ਵਾਅਦਾ ਹੋਣ ਜਾ ਰਿਹਾ ਇਸ ਤੋਂ ਬਿਨਾ ਹੋਰ ਜਿਹੜੇ ਪੰਜਾਬ ਦਾ ਖਾਸ ਕਰਕੇ ਜਿਵੇਂ ਪਿੰਡੂ ਖੇਤਰ ਦੀ ਗੱਲ ਕਰਾਂ ਪੰਜਾਬ ਦੇ ਪਿੰਡੂ ਖੇਤਰ ਦੀ ਮੈਂ ਗੱਲ ਕਰਾਂ ਤਾਂ ਜਿਹੜੇ ਪਿੰਡਾਂ ਦੇ ਅੰਦਰ ਪਿੰਡਾਂ ਦੇ ਅੰਦਰ ਚੌਂਕੀਦਾਰ ਦੀ ਸੇਵਾ ਨਿਭਾਉਣ ਵਾਲੇ ਲੋਕ ਜਿਹੜੇ ਲਗਭਗ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਘੱਟੋ ਘੱਟ ਇੱਕਾਂ ਨਹੀਂ ਦੋ ਲੱਗੇ ਚੌਂਕੀਦਾਰ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇ ਕਿ ਉਹਨਾਂ ਦਾ ਮਿਹਨਤ ਰਾਮਾ ਜਿਹੜਾ ਸੀਗਾ ਚੌਂਕੀਦਾਰਾ ਪੱਤਾ ਜੀ ਨੂੰ ਅਸੀਂ ਕਹਿ ਦਨੇ ਆ ਮਾਨ ਪੱਤਾ ਜੀ ਨੂੰ ਕਹਿ ਦਨੇ ਆ ਪਹਿਲਾਂ ਉਹ 1250 ਰੁਪਿਆ ਪ੍ਰਤੀ ਮਹੀਨਾ ਆਉਂਦਾ ਸੀਗਾ ਅਸੀਂ ਉਹਨੂੰ ਵਧਾ ਕੇ ਹੁਣ 1500 ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ 250 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਨ ਪੱਤੇ ਦੇ ਵਿੱਚ ਅੱਜ ਵਾਧਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਇਸ ਤੋਂ ਬਿਨਾ ਹੋਰ ਬਹੁਤ ਸਾਰੇ ਫੈਸਲੇ ਹੋਏ ਜਿਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਥਰਮਲ ਪਲੈਂਟ ਬਠਿੰਡਾ ਦੀ ਜਮੀਨ ਸੀਗੀ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਥਰਮਲ ਪਲੈਂਟ ਬਠਿੰਡਾ ਦੀ ਜਮੀਨ ਸੀ ਜਿਹੜੀ ਅੱਜ ਦੁਬਾਰਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਤੋਂ ਹਾਊਸਿੰਗ ਐਂਡ ਅਰਬਨ ਡਵੈਲਪਮੈਂਟ ਡਿਪਾਰਟਮੈਂਟ ਤੋਂ ਵਾਪਸ ਲੈ ਕੇ ਦੁਬਾਰਾ ਬਿਜਲੀ ਬੋਰਡ ਨੂੰ ਦਿੱਤੀ ਗਈ ਹੈ ਤਾਂ ਕਿ ਉੱਥੇ ਬਿਜਲੀ ਬੋਰਡ ਆਪਣਾ ਕੋਈ ਵੀ ਹੋਰ ਕੰਮ ਕਰ ਸਕੇ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਉਹ ਸੋਲਰ ਸੋਲਰ ਪਲਾਂਟ ਲਾਉਣ ਦੀ ਗੱਲ ਹੋਈ ਹੈ ਕਿ ਉੱਥੇ ਸੋਲਰ ਪਲਾਂਟ ਲੱਗੇ ਤਾਂ ਕਿ ਉਹ ਜਿਹੜੀ ਜ਼ਮੀਨ ਆ ਵਰਤੋਂ ਚ ਆ ਸਕੇ ਨਹੀਂ ਤਾਂ ਜਦੋਂ ਦਾ ਥਰਮਲ ਪਲਾਂਟ ਬੰਦ ਹੋਇਆਗਾ ਉਹ ਜ਼ਮੀਨ ਜਿਹੜੀ ਆ ਵਰਤੋਂ ਚ ਨਹੀਂ ਆ ਰਹੀ ਸੋ ਉਹ ਜ਼ਮੀਨ ਜਿਹੜੀ ਆ ਵਾਪਸ ਅੱਜ ਪੀਐਸਪੀਸੀਐਲ ਨੂੰ ਵਾਪਸ ਕੀਤੀ ਆ ਸੋ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਅ ਬਿਜਲੀ ਬੋਰਡ ਨੂੰ ਹੋਊਗਾ ਔਰ ਪੰਜਾਬ ਸਰਕਾਰ ਨੂੰ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਈਡੀਸੀ ਦੇ ਚਾਰਜ ਸੀਗੇ ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ ਤਾਂ ਕਿ ਉਹਨਾਂ ਨੂੰ ਉਹ ਲੋਕਾਂ ਨੂੰ ਰਾਹਤ ਮਿਲ ਸਕੇ ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ ਊਡਾ ਦੇ ਉੱਤੋਂ ਗਲਾਡਾ ਤੋਂ ਘਰ ਲਿਆ ਸੀ ਪਰ ਲੇਕਿਨ ਉਹ ਸਮੇਂ ਰਹਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ ਸੋ ਉਹਨਾਂ ਨੂੰ ਅਸੀਂ ਰਾਹ ਦਿੱਤੀ ਆ ਕਿ ਉਹ ਆਪਣਾ ਜਿੰਨਾ ਪੈਸਾ ਬਣਦਾਗਾ ਉਹ 50% ਜਮ੍ਹਾਂ ਕਰਵਾ ਦੇਣ ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿੰਦਾ ਪੈਸੇ ਮਾਫ ਤਾਂ 50% ਅਸੀਂ ਜਿੰਨਾ ਇੰਟਰਸਟ ਤੇ ਪਲੈਂਟੀ ਚਾਹੁੰਦਾ ਦਾ 50% ਵੇਦ ਕੀਤਾਗਾ ਤਾਂ ਕਿ ਸਾਰੇ ਜਿਹੜੇ ਦੇ ਆਪਣੇ ਤਵਾਰਾ ਬਣਾ ਲੈਣ ਇਸੇ ਤਰੀਕੇ ਜਿਵੇਂ ਆਈਟੀ ਇੰਡਸਟਰੀ ਦੇ ਜਾਂ ਆਈਟੀ ਇੰਡਸਟਰੀ ਦੇ ਕੇਸ ਨੇਗੇ ਹਾਂਜੀ ਮੈਂ ਕਰਦਾ ਕਰਦਾ ਪਲੀਜ਼ ਕਰਦਾ ਬਾਅਦ ਚ ਕਰ ਲਵਾਂ ਜਿਹੜੇ ਪਲਾਟ ਨੇਗੇ ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ ਜਿਹੜਾ ਡਿਫਾਲਟ ਹੋ ਗਿਆ ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾਗਾ ਉਹਦੇ ਅੰਦਰ ਉਹਨੂੰ ਜਿਹੜੇ ਚਾਰजेस ਨੇਗੇ ਉਹਨਾਂ ਦੇ ਅੰਦਰ 50% ਅਸੀਂ ਛੋੜ ਦਿੱਤੀ ਆ 50% ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ 50% ਛੋੜ ਦਿੱਤੀ ਆ ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ ਆਈਟੀ ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿਦਾ ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਇਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ ਉਹਨਾਂ ਨੇ ਆਪਣਾ ਸਮਾਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਅਸੀਂ ਉਹਨਾਂ ਨੂੰ 2.5% ਹੋਰ ਵਾਅਦੇ ਦੇ ਨਾਲ ਕਿ ਆ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ ਮੰਨ ਲਓ ਕਿ ਸਿਰਫ 2 ਕਰੋੜ ਦੀ ਹੋਈ ਸੀ 4 ਕਰੋੜ ਦੀ ਹੋਈ ਸੀ ਉਹਦਾ 25% ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾਗਾ ਤੇ ਆਪਣਾ ਟਾਈਮ ਦੇ ਨਾਲ ਅੱਪ ਦੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾਗਾ ਇਹ ਜਿਹੜੇ ਵੱਡੇ ਫੈਸਲੇ ਆ ਅੱਜ ਦੀ ਹੋਏ ਨੇਗੇ ਇਸ ਤੋਂ ਬਿਨਾ ਇਹ ਕਹਿਮ ਫੈਸਲਾ ਕਿਉਂਕਿ ਜਦੋਂ ਵੀ ਕੋਈ ਜਦੋਂ ਵੀ ਕੋਈ ਰੀਅਲ ਏਸਟੇਟ ਵਾਲਾ ਜਦੋਂ ਪੂਡਾ ਦਾ ਕੋਈ ਵੀ ਕਲੋਨੀ ਕੱਟਦਾਗਾ ਤਾਂ ਉਹਨੂੰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ 5% ਜਗ੍ਹਾ ਚਲਣੀ ਹੁੰਦੀ ਹੈ 1995 ਤੋਂ ਲੈ ਕੇ 1995 ਤੋਂ ਲੈ ਕੇ ਅੱਜ 2024 ਆ ਗਿਆ ਲਗਭਗ ਲੰਬਾ ਸਮਾਂ 30 ਸਾਲ ਦੇ ਸਮੇਂ ਦੌਰਾਨ ਇੱਕ ਵੀ ਪਲਾਟ ਕਿਸੇ ਵੀ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨਹੀਂ ਮਿਲਿਆ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਲ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਪੁਰਾਣੀਆਂ ਸਰਕਾਰਾਂ ਕਾਂਗਰਸ ਪਾਰਟੀ ਦੀ ਸਰਕਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਇਹਨਾਂ ਦੋ ਦੋ ਤਿੰਨ ਤਿੰਨ ਜਿਹੜੀਆਂ ਪਾਰੀਆਂ ਖੇਡ ਕੇ ਚੱਲੀਆਂ ਗਈਆਂ ਤਿੰਨ ਤਿੰਨ ਵਾਰ ਸਰਕਾਰਾਂ ਬਣਾ ਲੀਆਂ ਪਰ ਕਦੇ ਵੀ ਕਿਸੇ ਨੇ ਪੰਜਾਬ ਦੇ ਗਰੀਬ ਲੋਕਾਂ ਵੱਲ ਇਕਨੋਮਿਕਲੀ ਵੀਕਰ ਸੈਕਸ਼ਨ ਵੱਲ ਧਿਆਨ ਨਹੀਂ ਦਿੱਤਾ ਲਗਭਗ ਪੰਜਾਬ ਦੀਆਂ ਵੱਖ-ਵੱਖ ਕਲੋਨੀਆਂ ਦੇ ਅੰਦਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਅੰਦਰ 700 ਤੋਂ ਇੱਕੜ ਪਰ ਜ਼ਮੀਨ ਜਿਹੜੀ ਆ ਉਹ ਡਿਵੈਲਪਮੈਂਟ ਪਈ ਸੀ 700 ਤੋਂ ਉੱਪਰ ਜ਼ਮੀਨ ਜਿਹੜੀ ਆ ਜਿਹੜੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਣੀ ਆ ਜਿਹੜੀ ਕਿ ਗਰੀਬੀ ਰੇਖਾ ਦੇ ਥੱਲੇ ਆਉਂਦੇ ਲੋਕਾਂ ਨੂੰ ਦੇਣੀ ਆ ਉਹ ਨਹੀਂ ਦਿੱਤੀ ਗਈ ਸੀ ਉਹ ਛੋਟੇ-ਛੋਟੇ ਚੈਂਕ ਦੇ ਅੰਦਰ ਮਹਾਲੀ ਦੇ ਅੰਦਰ ਲੁਧਿਆਣਾ ਦੇ ਅੰਦਰ ਅਮਰਸਰ ਦੇ ਅੰਦਰ ਕਿਸੇ ਹੋਰ ਸ਼ਹਿਰਾਂ ਦੇ ਅੰਦਰ ਪਈ ਸੀਗੀ ਉਹ ਅਸੀਂ ਸਾਰੀ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੇਗਵਾਇਚ ਆਡੈਂਟੀਫਾਈ ਕੀਤੀ ਆ ਉਹ ਲਗਭਗ 700 ਤੋਂ ਉੱਪਰ ਏਕੜ ਬਣਦੀ ਆ ਅਸੀਂ ਉਹ ਸਾਰੀ ਜ਼ਮੀਨ ਨੂੰ ਜਿਹੜਾ ਹੈਗਾ ਓਪਨ ਮਾਰਕੀਟ 'ਚ ਸੇਲ ਕਰਨ ਦਾ ਅੱਜ ਫੈਸਲਾ ਲਿਆ ਗਿਆ ਅੱਜ ਉਹ ਸਾਰੀ ਜ਼ਮੀਨ ਨੂੰ ਸੇਲ ਕਰਕੇ ਉਹਦੇ ਜਿੰਨੇ ਕਮਾਈ ਹੋਗੀ ਜੋ ਅਸੀਂ ਐਸਟੀਮੇਟ ਲਾਇਆਗਾ ਉਹਦੇ ਨਾਲ ਅਸੀਂ ਪੰਜਾਬ ਚ ਵੱਡੇ ਸ਼ਹਿਰਾਂ ਦੇ ਅੰਦਰ ਲਗਭਗ 10 ਵੱਡੇ ਸ਼ਹਿਰਾਂ ਦੇ ਅੰਦਰ 1500 ਏਕੜ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਾਂਗੇ ਜ਼ਮੀਨ ਖਰੀਦਾਂਗੇ ਉਹਨਾਂ ਪੈਸਿਆਂ ਦੀ ਫਿਰ ਉਹ ਜ਼ਮੀਨ ਨੂੰ ਡਿਵੈਲਪ ਕਰਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਾਂਗੇ ਇਹ ਬਹੁਤ ਵੱਡਾ ਫੈਸਲਾ ਅੱਜ ਦਾ ਇਹ ਇਤਿਹਾਸਿਕ ਫੈਸਲਾਗਾ ਨਹੀਂ ਤਾਂ ਸਾਰੇ ਜਣੇ ਸਾਰੀਆਂ ਸਰਕਾਰਾਂ ਜਿਹੜੀਆਂ ਨੇਗੀਆਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਬਾਅਪਰਾਂ ਦੇ ਨਾਲ ਰਲ ਕੇ ਜਾਂ ਕੋਈ ਨਾ ਕੋਈ ਹਤਕੰਡਾ ਅਪਣਾ ਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ ਗਰੀਬ ਲੋਕਾਂ ਨੂੰ ਗਰੋਰ ਕਰਕੇ ਰੱਖਦੀਆਂ ਸੀਗੀਆਂ ਅੱਜ ਇਹ ਫੈਸਲਾ ਹੋਇਆਗਾ ਕਿ ਅੱਜ ਉਹ ਸਾਰੀ ਜ਼ਮੀਨ ਕਿਉਂਕਿ ਛੋਟੇ ਛੋਟੇ ਟੁਕੜਿਆਂ ਦਾ ਕਿਤੇ 2 ਏਕੜਾ ਕਿਤੇ 3 ਏਕੜਾ ਕਿਤੇ 5 ਏਕੜਾ ਕਿਤੇ ਅੱਧਾ ਏਕੜਾ ਉਥੇ ਪੌਸਿਬਿਲਟੀ ਜਿਹੜੀ ਆ ਉਹ ਡਵੈਲਪ ਕਰਨ ਦੀ ਘਟ ਜਾਂਦੀ ਆ ਕਿਉਂਕਿ ਕੋਈ ਦੋ ਕਿਤੇ ਦੋ ਪਲਾਟ ਬਣਨਗੇ ਕਿਤੇ ਇੱਕ ਪਲਾਟ ਬਣੂਗਾ ਕਿਤੇ ਚਾਰ ਬਣਨਗੇ ਕਿਤੇ 10 ਬਣਨਗੇ ਕਿਤੇ 20 ਵੀ ਬਣਨਗੇ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਸਾਰੀ ਜ਼ਮੀਨ ਜਿਹੜੀ ਆ ਵੇਚ ਕੇ ਜਿਹੜੀ ਛੋਟੇ ਛੋਟੇ ਟੁਕੜੇ ਆ ਜੇ ਵੇਚ ਕੇ ਜਿੰਨੀ ਉਹ ਤੋਂ ਅਰਨਿੰਗ ਹੋਊਗੀ ਜਿੰਨੇ ਪੈਸੇ ਕਮਾਏ ਜਾਣਗੇ ਉਹ ਸਾਰੇ ਪੈਸਿਆਂ ਨਾਲ ਲਗਭਗ 1500 ਏਕੜ ਜ਼ਮੀਨ ਜਿਹੜੀ ਆ ਚਾਹੇ ਉਹ ਮਹਾਰੀ ਲੁਧਿਆਣਾ ਜਲੰਧਰ ਅਮਰਸਰ ਫਗਵਾੜਾ ਬਠਿੰਡਾ ਸੰਗਰੂਰ ਇਹਨਾਂ ਸਾਰੇ ਸ਼ਹਿਰਾਂ ਦੇ ਅੰਦਰ ਜ਼ਮੀਨ ਜਿਹੜੀ ਆ ਉਹ ਖਰੀਦੀ ਜਾਊਗੀ ਉਹ ਜ਼ਮੀਨ ਦੇ ਨਾਲ ਜਿਹੜਾ ਹੈਗਾ ਫਿਰ ਅਸੀਂ ਉਥੇ ਇਕਨੋਮਿਕਲੀ ਡਿਵੈਲਪਰ ਸੈਕਸ਼ਨ ਨੂੰ ਜ਼ਮੀਨ ਡਿਵੈਲਪ ਕਰਕੇ ਪਲਾਟ ਜਿਹੜੇ ਨੇ ਅਸੀਂ ਦੇਵਾਂਗੇ ਤਾਂ ਕਿ ਸਾਡਾ ਉਹ ਵਰਕ ਜਿਹੜਾ ਮੈਂ ਸਮਝਦਾ ਬੜੇ ਲੰਬੇ ਅਰਸੇ ਤੋਂ ਲੰਬੇ ਅਰਸੇ ਤੋਂ ਅੱਛੇ ਕ ਰਾਜ ਰਹਿਣ ਤੋਂ ਬਾਝਾ ਸੀਗਾ ਔਰ ਉਹ ਜਿਹੜਾ ਹੈਗਾ ਸੈਕਸ਼ਨ ਉਹਨੂੰ ਰਾਹਤ ਮਿਲ ਸਕੇ ਇਹ ਆਜ ਵੱਡੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਦੇਗੇ ਸੋ ਇਹ ਸਾਰੇ ਮੈਂ ਤੁਹਾਨੂੰ ਲਗਭਗ ਬਰੀਫ ਕੀਤੇ ਨਗੇ ਡਿਟੇਲਡ ਪ੍ਰੈਸ ਨੋਟ ਵੀ ਅਸੀਂ ਬੜੀ ਜਲਦੀ ਸ਼ੇਅਰ ਕਰਾਂਗੇ ਸੋ ਇਸ ਤੋਂ ਬਿਨਾ ਇੱਕ ਦੋ ਹੋਰ ਛੋਟੇ ਰਹਿ ਗਏ ਜਿਹੜੇ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਫੈਸਲਾ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ ਉਹਦੇ ਵਿਕਟਮ ਨੇਗੇ ਉਹਨਾਂ ਨੂੰ 8000 ਰੁਪਏ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ ਉਹ ਅਸੀਂ ਵਧਾ ਕੇ 10000 ਰੁਪਿਆ ਮਹੀਨਾ ਕੀਤੀ ਆ ਔਰ ਇਹਦੇ ਨਾਲ ਹੀ ਇਹ ਵੀ ਅਪਰੂਵ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਅੰਦਰ ਜੈਂਡਰ ਜਿਹੜੀ ਆ ਥਰਡ ਜੈਂਡਰ ਸੀ ਉਹਨੂੰ ਵੀ ਇਹਦੇ ਅੰਦਰ ਅਸੀਂ ਜਿਹੜਾ ਹੈਗਾ ਇਨਕਲੂਡ ਕੀਤਾਗਾ ਤਾਂ ਕਿ 트랜ਸ ਜੈਂਡਰ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਇਸ ਸਕੀਮ ਦੇ ਅੰਦਰ ਆ ਸਕਣਗੇ ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੀ ਕੈਬਨਿਟ ਨੇ ਲਿਆਗਾ ਸੋ ਮੇਰਾ ਕਹਿਣ ਦਾ ਪਾਪ ਲਗਾਤਾਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਪੱਕੀ ਫੈਸਲਾ ਲੈ ਰਹੀ ਆ ਸੋ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈ ਆ ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ ਪੁਰਾਣੀ ਸਰਕਾਰਾਂ ਨੇ ਕਰਕੇ ਕਦੇ ਇਹ ਲਾਗੂ ਨਹੀਂ ਹੋਇਆ ਸੀਗਾ ਉਹ ਵੀ ਅੱਜ ਫੈਸਲਾ ਅਸੀਂ ਅੱਜ ਦੀ ਕੈਬਨਿਟ ਨੇ ਲਾਗੂ ਕੀਤਾਗਾ ਕਿਉਂਕਿ ਇੱਕ ਇੱਕ 2016 ਨੂੰ ਇੱਕ ਇੱਕ 2016 ਨੂੰ ਰਿਵਾਈਜ਼ਡ ਪੇ ਤੇ ਪੈਨਸ਼ਨ ਲੀਵਿੰਗ ਇੰਕਰੀਮੈਂਟ ਦਾ ਫੈਸਲਾ ਹੋਇਆ ਸੀਗਾ ਪੁਰਾਣੀ ਕਾਂਗਰਸ ਪਾਰਟੀ ਸਰਕਾਰ ਨੇ ਕੀਤਾ ਸੀ ਪਰ ਲੇਕਿਨ ਬਕਾਇਆ ਜਿਹੜੇ ਸੀਗੇ ਬਕਾਇਆ ਜਿਹੜੇ ਸੀਗੇ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ ਨਹੀਂ ਮਿਲੇ ਸੀ ਇਹਦੇ ਨਾਲ ਲਗਭਗ ਪੰਜਾਬ ਦੇ ਖਜ਼ਾਨੇ ਉੱਤੇ 14000 ਕਰੋੜ ਤੋਂ 14000 ਕਰੋੜ ਤੋਂ ਉੱਪਰ ਦਾ ਬੋਝ ਪੈਣਾ ਸੀਗਾ ਉਹਦੇ ਵੀ ਅਸੀਂ ਕਿ ਡਿਟੇਲਡ ਜਿਹੜਾ ਡਿਟੇਲਡ ਸਕੀਮ ਤਿਆਰ ਕੀਤੀ ਆ ਕਿ ਕਿਸ ਤਰ੍ਹਾਂ ਪਹਿਲਾਂ ਉਹ ਸਕੀਮ ਦਾ ਲਾਭ ਪੈਨਸ਼ਨਰਾਂ ਨੂੰ ਮਿਲੂਗਾ ਪਹਿਲਾਂ ਉਸ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲੂਗਾ ਜਿਹੜੇ ਸਰਵਿੰਗ ਏਮਪਲਾਈ ਨੇਗੇ ਕਿਉਂਕਿ ਇਹਦੇ ਵਿੱਚ ਕਿ ਜਿੰਨਾ ਸਾਲ ਤੋਂ ਉਪਰ ਆ 85 ਸਾਲ ਤੋਂ ਉਪਰ ਆ ਗਈ ਜਿਹੜੇ ਪੈਨਸ਼ਨਾਂ ਦੀ ਉਮਰ ਜਾਂ ਉਹਨਾਂ ਦਾ ਉਹਨਾਂ ਦੇ ਜ਼ਿਕਰ ਹੋ ਅਕਾਲ ਚਲਾਣਾ ਕਰਕੇ ਤਾਂ ਉਹਨਾਂ ਦੇ ਫੈਕਟਰੀ ਤੋਂ ਪੈਸੇ ਮਿਲਣਗੇ ਸੋ ਅਸੀਂ ਫੈਸਲਾ ਜਿਹੜਾ ਹੈਗਾ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ 224 ਤੇ 25 ਦੇਵਾਂਗੇ 224 25 ਦੇਵਾਂਗੇ ਤਿੰਨ ਕਿਸ਼ਤਾਂ ਦੇ ਅੰਦਰ ਇਸੇ ਤਰ੍ਹਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਹੈ 75 ਤੋਂ 85 ਸਾਲ ਦੀ ਫਿਰ ਇਸੇ ਤਰੀਕੇ ਜਿਹੜੇ ਆਉਣ ਵਾਲੇ ਸਮੇਂ 'ਚ ਮੁਲਾਜ਼ਮ ਨੇ 2016 ਤੋਂ 17 18 19 ਉਹ ਵੀ 21 ਇਹ ਸਾਰੇ ਫੈਸਲੇ ਅਸੀਂ ਕੀਤੇ ਨੇ ਇਹ ਸਕੀਮ ਸਾਡੀ ਡਿਟੇਲ ਜਿਹੜੀ ਹੈਗੀ ਆ ਜਿਵੇਂ ਜਿਵੇਂ 16 17 ਦੇ ਗੱਲ ਕਰਾਂ ਤਾਂ 15 ਕਿਸ਼ਤਾਂ 'ਚ ਅਸੀਂ 225 ਤੋਂ ਸ਼ੁਰੂ ਕਰਾਂਗੇ ਫਿਰ 26 ਤੋਂ ਸ਼ੁਰੂ ਕਰਾਂਗੇ ਫਿਰ 28 ਤੋਂ ਸ਼ੁਰੂ ਕਰਾਂਗੇ ਇਹ ਜਿਹੜਾ ਅਸੀਂ ਕਰਕੇ ਅੱਜ ਪੰਜਾਬ ਦੇ ਮੈਸਮੰਦ ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡਾ ਦੇਣਾਗਾ ਕਿ ਅੱਜ ਜਿਹੜਾ ਉਹਨਾਂ ਦਾ ਪੁਰਾਣਾ ਬਕਾਇਆ ਪਿਆ ਸੀਗਾ ਉਹਦਾ ਅਸੀਂ ਫੈਸਲਾ ਕੀਤਾਗਾ ਕਿ ਕਿਸ਼ਤਾਂ ਦੇ ਰੂਪ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਦੇਵਾਂਗੇ ਕਿਉਂਕਿ ਨਹੀਂ ਤਾਂ ਸਾਰੇ ਮੁਲਾਜ਼ਮ ਜਿਹੜੇ ਸੀਗੇ ਉਹ ਲਗਾਤਾਰ ਕੋਈ ਲਾਲਤਤ ਜਾ ਰਿਹਾ ਸੀ ਕਿਤੇ ਜਾ ਰਿਹਾ ਸੀਗਾ ਇਹ ਵੱਡਾ ਐ ਫੈਸਲਾ ਕੀਤਾ ਗਿਆ ਲਗਭਗ 14000 ਕਰੋੜ ਤੋਂ ਉੱਪਰ ਦਾ ਬੋਝ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਤੇ ਪਊਗਾ ਔਰ ਇਹਨੂੰ ਅਸੀਂ 2028 ਤੱਕ ਜਿਹੜਾ ਹੈਗਾ ਕੰਪਲੀਟ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਕਿਸ਼ਤਾਂ ਦੇ ਰੂਪ ਵਿੱਚ ਹੁਣ ਤੋਂ ਸ਼ੁਰੂ ਹੋਊਗਾ ਇਸ ਸਾਲ ਤੋਂ ਸ਼ੁਰੂ ਹੋ ਕੇ 2028 ਤੱਕ ਇਹ ਸਕੀਮ ਜਿਹੜੀ ਆ ਅਪਰੂਵ ਹੋਊਗੀ ਆ ਇਸ ਦੇ ਵਿੱਚ ਜੇਕਰ ਸਾਡੇ ਕੋਲੇ ਮਾਲੀਆ ਰੈਵਨਿਊ ਹੋਰ ਬਦਦਾ ਗਿਆ ਤਾਂ ਇਹਨੂੰ ਪਹਿਲਾਂ ਅਸੀਂ 3 ਫੋਨ ਕਰ ਲਵਾਂਗੇ ਜੇਕਰ ਸਾਡੇ ਕੋਲੇ ਪੈਸੇ ਜਾਦਾ ਆਜਿ ਦੇ ਖਜ਼ਾਨੇ ਵਿੱਚ ਤਾਂ ਅਸੀਂ ਇਹਨੂੰ ਪ੍ਰੀਪੋਨ ਵੀ ਕਰ ਲਾਂਗੇ ਪਰ ਲੇਕਿਨ ਅਸੀਂ ਡਿਟੇਲਡ ਪ੍ਰੋਗਰਾਮ ਜਿਹੜਾ ਹੈਗਾ ਉਹ 2028 ਤੱਕ ਬਣਾਇਆਗਾ ਨਹੀਂ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਪੇਸ ਗਿਆ ਜਰੂਰ ਦਿੱਤਾ ਪਰ ਲੇਕਿਨ ਮੁਲਾਜ਼ਮਾਂ ਨੂੰ ਬਕਾਇਆ ਪੈਸੇ ਨਹੀਂ ਦਿੱਤੇ ਸੀ ਬਹੁਤ ਵੱਡਾ ਧੋਖਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਬਕਾਇਆ ਬਿੱਲ ਲੱਗੇ ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਪੰਜਾਬ ਦੇ ਮਲਾਜਮਾਂ ਦੇ ਪੱਖ ਚ ਇਸ ਪੁਆਇੰਟ ਨੂੰ ਰਿਪੀਟ ਕਰਦੇ ਆਂ ਇਹ ਬਕਾਇਆ ਦੱਸੋ ਕਾਦਾ ਬਸ ਹਾਂ ਇੱਕ ਕਰਦੇ ਆਂ ਥੋੜੇ ਜਿਹੇ ਮਲਾਜਮਾਂ ਦੇ ਮਲਾਜਮਾਂ ਦੇ ਪੱਖ ਚ ਦੇਖੋ ਇਹ ਛੇਮਾ ਤਨਖਾਹ ਕਮਿਸ਼ਨ ਸੀ ਨਾ ਜਿਹੜਾ ਜਿਹੜਾ ਛੇਮਾ ਤਨਖਾਹ ਕਮਿਸ਼ਨ ਸੀ ਉਹਦੇ ਏਰੀਆ ਦੇ ਭੁਗਤਾਨ ਦੀ ਗੱਲ ਆ ਉਹਦਾ ਏਰੀਆ ਸੀਗਾ ਉਹ ਜੇ ਮੈਂ ਤੁਹਾਨੂੰ ਦੱਸਿਆਗਾ ਉਹ 2016 ਤੋਂ ਲੈ ਕੇ ਲਾਗੂ ਹੋਣਾ ਸੀਗਾ ਇੱਕ ਇੱਕ 16 ਤੋਂ ਲੈ ਕੇ 36 ਤੱਕ ਤੇ 6 ਤੱਕ ਸੀਗਾ ਇਹਦੇ ਅੰਦਰ ਡਿਫਰੈਂਟ ਡਿਪਾਰਟਮੈਂਟ ਲਗੇ ਜਿਵੇਂ ਮੈਂ ਕਹਦਾ ਕਿ ਜਿਹੜੇ ਰਿਟਾਇਰ ਹੋ ਚੁੱਕੇ ਨੇਗੇ ਅਸੀਂ ਪਲਾਨ ਤਿਆਰ ਕੀਤਾ ਕਿ ਸਭ ਤੋਂ ਪਹਿਲਾਂ 85 85 ਸਾਲ ਤੋਂ ਉੱਪਰ ਦੇ ਬੰਦਿਆਂ ਦਾ 100% ਭੁਗਤਾਨ ਕਰਨਾ ਹੈਗਾ ਉਹਨਾਂ ਨੂੰ ਕਿਸ਼ਤਾਂ ਤਿੰਨ ਕਿਸ਼ਤਾਂ ਬਣਾਉਣੀਆਂ ਨੇਗੀਆਂ ਉਸ ਤੋਂ ਬਾਅਦ 75 ਤੋਂ 85 ਆ ਦੇ ਬਣਾਉਣੀਆਂ ਨੇ ਫਿਰ 65 ਤੋਂ 75 ਆ ਦੇ ਬਣਾਉਣੀਆਂ ਨੇ ਫਿਰ ਜਿਹੜੇ ਨੇਗੇ ਸਾਡੇ ਰੈਗੂਲਰ ਮੁਲਾਜ਼ਮ ਨੇ ਇਹ ਪੂਰਾ ਦਾ ਪੂਰਾ ਪਲਾਨ ਡਿਟੇਲਡ ਪਲਾਨ ਜਿਹੜਾ ਹੈਗਾ 2028 ਤੱਕ ਅਸੀਂ ਸਾਰੇ ਪੈਸੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਮੁਲਾਜ਼ਮਾ ਨੂੰ ਭੁਗਤਾਨ ਕਰਾਂਗੇ ਪਰ ਲੇਕਿਨ ਅਸੀਂ ਇਹਦੇ ਵਿੱਚ ਇਹ ਵੀ ਲਿਖਿਆ ਹੈਗਾ ਕਿ ਜੇਕਰ ਪੰਜਾਬ ਦਾ ਮਾਲੀਆ ਇਸ ਗੱਲ ਲਈ ਮਤਲਬ ਵੱਧਾਗਾ ਪੈਸੇ ਸਾਡੇ ਕੋਲ ਵੱਧ ਆਉਣੇ ਤਾਂ ਅਸੀਂ ਇਹਨੂੰ ਪ੍ਰੀਪੋਨ ਵੀ ਕਰ ਸਕਦੇ ਹਾਂ ਉਸ ਤੋਂ ਪਹਿਲਾਂ ਵੀ ਅਸੀਂ ਮੁਲਾਜ਼ਮਾ ਨੂੰ ਦੇ ਸਕਦੇ ਹਾਂ ਸੋ ਲਗਭਗ 200 ਕਰੋੜ ਰੁਪਏ ਦਾ ਜਿਹੜਾ ਹੈਗਾ ਵਿੱਤੀ ਬੋਝ ਮੰਥਲੀ ਸਰਕਾਰ ਤੇ ਪੈਣ ਦਾ ਇਹਦੇ ਨਾਲ ਸੰਭਾਵਨਾ ਕੀ ਸੋ ਇਹ ਵੱਡਾ ਫੈਸਲਾ ਜੇ ਪੰਜਾਬ ਦੇ ਮੁਲਾਜ਼ਮਾ ਦੇ ਪੱਖ ਵਿੱਚ ਹੋਇਆਗਾ ਸੋ ਬੇੜਾ ਕਹਿਣ ਦਾ ਪਾਪ ਪੰਜਾਬ ਦੇ ਕਮਜ਼ੋਰ ਵਰਗ ਪੰਜਾਬ ਦੇ ਉਹ ਲੋਕ ਜਿਨ੍ਹਾਂ ਨੂੰ ਪੁਰਾਣੀਆਂ ਸਰਕਾਰਾਂ ਨੇ ਇਗਨੋਰ ਕਰਕੇ ਰੱਖਿਆ ਸੀ ਉਹਨਾਂ ਦੇ ਹੱਕ ਵਿੱਚ ਫੈਸਲਾ ਹੋਇਆਗਾ ਔਰ ਦੂਸਰਾ ਪੰਜਾਬ ਦੇ ਜਿਹੜੇ ਜਿਹੜੇ ਜਿਨ੍ਹਾਂ ਨੇ ਪਲਾਰਸਫੀ ਦੇ ਸੀਗੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਘਰ ਬਣਾਉਣ ਚ ਰਹਿ ਗਏ ਸੀ ਆਪਣਾ ਰੋਜ਼ਗਾਰ ਕਰਨ ਸ਼ੁਰੂ ਕਰਨ ਚ ਰਹਿ ਗਏ ਸੀ ਜਾਂ ਆਈਟੀ ਦੇ ਸੈਕਟਰ ਦੇ ਅੰਦਰ ਜਾਂ ਹੋਰ ਜਿਹੜੇ ਡਿਵੈਲਪ ਕਰਕੇ ਜਿਨ੍ਹਾਂ ਦੇ ਆਲਰੇਡੀ ਪੋਜੀਸ਼ਨ ਜਿਹੜੇ ਨੇਗੇ ਡਿਪਾਰਟਮੈਂਟ ਲੈ ਚੁੱਕੇ ਸੀ ਕਿ ਅੱਜ ਉਹਨਾਂ ਨੂੰ ਸਾਰਿਆਂ ਨੂੰ ਵੱਡੀ ਰਾਹਤ ਮਿਲੀ ਆ ਜਿੱਕਰ ਉਹ ਇਸ OTS ਸਕੀਮ ਦਾ ਲਾਭ ਲੈਂਦੇ ਨੇਗੇ ਬਹੁਤ ਬਹੁਤ ਧੰਨਵਾਦ